ਕਹਿੰਦਾ ਵੀ ਪ੍ਰਧਾਨ ਮੰਤਰੀ ਜੀ ਵੈਸੇ ਤੇ ਨੌ ਰੈਲੀਆਂ ਭਾਵੇਂ ਦਸ ਕਰ ਲੈਣ, ਪਰ ਏਜੰਡਾ ਕੀ ਹੈ? ਏਜੰਡਾ ਦਸ ਸਾਲ ਸਰਕਾਰ ਚਲਾਉਣ ਤੋਂ ਬਾਅਦ ਏਜੰਡਾ ਇਹ ਹੈ ਜੀ, ਹਿੰਦੂ ਮੁਸਲਿਮ, ਪਾਕਿਸਤਾਨ ਹਿੰਦੁਸਤਾਨ, ਕਬਰਸਤਾਨ ਸ਼ਮਸ਼ਾਨ, ਉਹੀ ਹਾਲਾਤ ਹੈ, ਨਫ਼ਰਤ ਦੀ ਰਾਜਨੀਤੀ। ਜੇ ਵਾਕਈ ਪ੍ਰਧਾਨ ਮੰਤਰੀ ਜੀ ਨੇ ਕੰਮ ਕੀਤਾ ਦੇਸ਼ 'ਚ, ਕਹਿਣ ਵੀ ਮੈਂ ਨੌਕਰੀਆਂ ਦਿੱਤੀਆਂ, ਮਹਿੰਗਾਈ ਘੱਟ ਕੀਤੀ ਆ, ਮੈਂ ਬੇਰੋਜ਼ਗਾਰੀ ਘੱਟ ਕੀਤੀ ਆ, ਮੈਂ ਕਿਸਾਨਾਂ ਦੀ ਆਮਦਨ ਦੁੱਗਣੀ ਕੀਤੀ ਆ। ਮੰਤਰੀ ਜੀ ਪਚੱਤਰ ਸਾਲ ਦੇ ਤੀਜੀ ਵਾਰ ਪੀਐਮ ਬਣਨਾ ਚਾਹੁੰਦੇ ਔਰ ਅਪੀਲ ਕਰ ਰਹੇ ਆ, ਤੇ ਜਿਹੜਾ ਫੌਜ 'ਚ ਜਵਾਨ ਭਰਤੀ ਹੁੰਦਾ ਹੈ ਅਠਾਰਾਂ ਸਾਲ ਦਾ, ਉਹਨੂੰ ਇੱਕੀ ਸਾਲ ਦੀ ਉਮਰ 'ਚ ਰਿਟਾਇਰ ਕੀਤਾ ਜਾ ਰਿਹਾ।
ਕੀ ਕਹਿਣਾ ਚਾਹੋਗੇ ਜੀ?
ਡਰੱਗ ਤੇ ਸਭ ਤੋਂ ਵੱਧ ਗੁਜਰਾਤ ਦੇ ਪੋਰਟ ਤੋਂ ਫੜੀ ਜਾ ਰਹੀ ਹੈ। ਤਿੰਨ ਹਜ਼ਾਰ ਕਰੋੜ ਦੀ ਡਰੱਗ ਜਿਹੜੀ ਡੀ ਡੀਲ ਮਿਲੀ ਹੈ ਅਡਾਨੀ ਪੋਰਟ ਤੋਂ, ਮੋਦੀ ਜੀ ਦੇ ਖਾਸ ਦੋਸਤ ਤੋਂ। ਸੋ ਕਾਗਜ਼ੀ ਤੇ ਪ੍ਰਧਾਨ ਮੰਤਰੀ ਹੈ। ਭਗਵੰਤ ਮਾਨ ਜੀ ਨੇ ਦੋ ਸਾਲ ਸਰਕਾਰ ਚਲਾਈ ਹੈ ਤੇ ਅਸੀਂ ਕੰਮ ਵੋਟ ਤੇ ਵੋਟ ਮੰਗ ਰਹੇ, ਕੰਮ ਤੇ, ਨੌਕਰੀਆਂ ਤੇ, ਬਿਜਲੀ ਤੇ, ਮੁਹੱਲਾ ਕਲੀਨਿਕ ਤੇ, ਸਕੂਲਾਂ ਤੇ।
ਅ,
ਮੋਦੀ ਸਾਹਿਬ ਵੱਲੋਂ ਤਿੰਨ ਰੈਲੀਆਂ ਕੀਤੀਆਂ ਗਈਆਂ ਲਗਾਤਾਰ, ਕੀ ਲੱਗਦਾ ਸਰ ਕਿੰਨਾ ਕੁ ਪ੍ਰਭਾਵ ਪਏਗਾ ਉਹਨਾਂ ਦਾ?
ਦੇਖੋ, ਮੈਂ ਇਹ ਕਹਿੰਦਾ ਵੀ ਪ੍ਰਧਾਨ ਮੰਤਰੀ ਜੀ ਵੈਸੇ ਤੇ ਨੌ ਰੈਲੀਆਂ ਭਾਵੇਂ ਦਸ ਕਰ ਲੈਣ, ਪਰ ਏਜੰਡਾ ਕੀ ਹੈ? ਏਜੰਡਾ ਦਸ ਸਾਲ ਸਰਕਾਰ ਚਲਾਉਣ ਤੋਂ ਬਾਅਦ ਏਜੰਡਾ ਇਹ ਹੈ ਜੀ, ਹਿੰਦੂ ਮੁਸਲਿਮ, ਪਾਕਿਸਤਾਨ ਹਿੰਦੁਸਤਾਨ, ਕਬਰਸਤਾਨ ਸ਼ਮਸ਼ਾਨ, ਉਹੀ ਹਾਲਾਤ ਹੈ, ਨਫ਼ਰਤ ਦੀ ਰਾਜਨੀਤੀ। ਜੇ ਵਾਕਈ ਪ੍ਰਧਾਨ ਮੰਤਰੀ ਜੀ ਨੇ ਕੰਮ ਕੀਤਾ ਦੇਸ਼ 'ਚ, ਕਹਿਣ ਵੀ ਮੈਂ ਨੌਕਰੀਆਂ ਦਿੱਤੀਆਂ, ਮੈਂ ਮਹਿੰਗਾਈ ਘੱਟ ਕੀਤੀ ਆ, ਮੈਂ ਬੇਰੋਜ਼ਗਾਰੀ ਘੱਟ ਕੀਤੀ ਆ, ਮੈਂ ਕਿਸਾਨਾਂ ਦੀ ਆਮਦਨ ਦੁੱਗਣੀ ਕੀਤੀ ਆ, ਮੈਂ ਦੇਖੋ ਹਾਲਾਤ ਵੇਖੋ, ਪ੍ਰਧਾਨ ਮੰਤਰੀ ਜੀ ਪਚੱਤਰ ਸਾਲ ਦੇ ਤੀਜੀ ਵਾਰ ਪੀਐਮ ਬਣਨਾ ਚਾਹੁੰਦੇ ਔਰ ਅਪੀਲ ਕਰ ਰਹੇ ਆ, ਤੇ ਜਿਹੜਾ ਫੌਜ 'ਚ ਜਵਾਨ ਭਰਤੀ ਹੁੰਦਾ ਹੈ ਅਠਾਰਾਂ ਸਾਲ ਦਾ, ਉਹਨੂੰ ਇੱਕੀ ਸਾਲ ਦੀ ਉਮਰ 'ਚ ਰਿਟਾਇਰ ਕੀਤਾ ਜਾ ਰਿਹਾ। ਕਿੱਡੀ ਵੱਡੀ ਜ਼ਿਆਦਤੀ ਹੈ। ਸੋ ਬਿਲਕੁਲ ਐਕਸਪੋਜ਼ ਹੋ ਗਿਆ ਬੀਜੇਪੀ ਦੀ ਪੂਰੀ ਰਾਜਨੀਤੀ, ਪੰਜਾਬ ਨਹੀਂ ਦੇਸ਼ ਦੇ ਲੋਕਾਂ ਨੇ ਸਮਝ ਲਈ ਹੈ ਔਰ ਲੋਕਾਂ ਨੇ ਮਨ ਬਣਾ ਲਿਆ ਇਸ ਵਾਰ ਇੰਡੀਆ ਬਲਾਕ ਦੀ ਸਰਕਾਰ ਬਣੂਗੀ ਔਰ ਜਿਹੜੀਆਂ ਇਹ ਤਾਕਤਾਂ ਆ ਦੇਸ਼ ਨੂੰ ਖਤਮ ਕਰਨ ਵਾਲੀਆਂ, ਮਹਿੰਗਾਈ ਵਧਾਉਣ ਵਾਲੀਆਂ, ਨਫ਼ਰਤ ਫੈਲਾਉਣ ਵਾਲੀਆਂ, ਉਹਨਾਂ ਦਾ ਸਫਾਇਆ ਨਿਸ਼ਚਿਤ ਹੈ।
ਪਟਿਆਲੇ ਦੇ ਵਿੱਚ ਰੈਲੀ ਹੋਈ ਹੈ ਸਰ, ਮੋਦੀ ਸਾਹਿਬ ਨੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਨੂੰ ਕਾਗਜ਼ੀ ਸ਼ੇਰ ਦੱਸਿਆ ਤੇ ਉਸ ਦੇ ਨਾਲ ਹੀ ਜਿਹੜੇ ਆਗੂ ਸਾਹਿਬਾਨ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਡਰੱਗ ਡੀਲਰ ਦੱਸਿਆ, ਕੀ ਕਹਿਣਾ ਚਾਹੋਗੇ ਜੀ?
ਪਰਸੋਂ ਨੂੰ ਪਰਸੋਂ
ਡਰੱਗ ਤੇ ਸਭ ਤੋਂ ਵੱਧ ਗੁਜਰਾਤ ਦੇ ਪੋਰਟ ਤੋਂ ਫੜੀ ਜਾ ਰਹੀ ਹੈ। ਤਿੰਨ ਹਜ਼ਾਰ ਕਰੋੜ ਦੀ ਡਰੱਗ ਜਿਹੜੀ ਡੀ ਡੀਲ ਮਿਲੀ ਹੈ ਅਡਾਨੀ ਪੋਰਟ ਤੋਂ, ਮੋਦੀ ਜੀ ਦੇ ਖਾਸ ਦੋਸਤ ਤੋਂ, ਉਹ ਕਿੱਥੋਂ ਆ ਰਹੀ ਹੈ? ਪੰਜਾਬ ਪੰਜਾਬ ਜਿਹੜੀ ਡਰੱਗ ਆਈ ਆ ਰਹੀ ਹੈ ਉਹ ਜਾਂ ਪਾਕਿਸਤਾਨ ਤੋਂ ਆ ਰਹੀ ਹੈ ਜਾਂ ਗੁਜਰਾਤ ਤੋਂ ਆ ਰਹੀ ਹੈ। ਇਹਦੇ ਪਿੱਛੇ ਸਾਜ਼ਿਸ਼ ਹੈ ਸਾਡੇ ਪੰਜਾਬੀਆਂ ਨੂੰ ਖਤਮ ਕਰਨ ਦੀ। ਔਰ ਤੇ ਪ੍ਰਧਾਨ ਮੰਤਰੀ ਜੀ ਬੋਲਦੇ ਨਹੀਂ ਹੈ। ਸੋ ਕਾਗਜ਼ੀ ਤੇ ਪ੍ਰਧਾਨ ਮੰਤਰੀ ਹੈ। ਭਗਵੰਤ ਮਾਨ ਜੀ ਨੇ ਦੋ ਸਾਲ ਸਰਕਾਰ ਚਲਾਈ ਹੈ ਤੇ ਅਸੀਂ ਕੰਮ ਵੋਟ ਤੇ ਵੋਟ ਮੰਗ ਰਹੇ, ਕੰਮ ਤੇ, ਨੌਕਰੀਆਂ ਤੇ, ਬਿਜਲੀ ਤੇ, ਮੁਹੱਲਾ ਕਲੀਨਿਕ ਤੇ, ਸਕੂਲਾਂ ਤੇ। ਪ੍ਰਧਾਨ ਮੰਤਰੀ ਜੀ ਨੌਕਰੀਆਂ ਮੰਗ ਰਹੇ ਆ ਪਾਕਿਸਤਾਨ ਹਿੰਦੁਸਤਾਨ ਤੇ, ਸ਼ਮਸ਼ਾਨ ਤੇ, ਕਬਰਿਸਤਾਨ ਤੇ, ਔਰ ਪਾਕਿਸਤਾਨ ਹਿੰਦੁਸਤਾਨ, ਹਿੰਦੂ ਮੁਸਲਿਮ ਆ। ਇਹਦਾ ਮਤਲਬ ਇਹਦਾ ਮਤਲਬ ਇਹ ਸਪਸ਼ਟ ਹੈ ਕਿ ਬੀਜੇਪੀ ਨੇ ਦਸ ਸਾਲਾਂ 'ਚ ਕੁਝ ਨਹੀਂ ਕੀਤਾ ਸਿਵਾ ਲੋਕਾਂ ਨੂੰ ਵੰਡਣ ਤੋਂ।
ਪਰਸੋਂ ਨੂੰ ਰਾਜਨਾਥ ਜੀ ਕੁਰਾਲੀ ਆ ਰਹੇ ਆ, ਉਹਨਾਂ ਦੇ ਵੱਲੋਂ ਇੱਕ ਵੱਡੀ ਮੀਟਿੰਗ ਰੱਖੀ ਗਈ ਹੈ, ਕੀ ਹਲਕੇ 'ਚ ਫਰਕ ਪਏਗਾ ਜੀ?
ਬੇਸ਼ੱਕ ਰਾਜਨਾਥ ਜੀ ਆ ਜਾਣ, ਭਾਵੇਂ ਮੋਦੀ ਸਾਹਿਬ ਆ ਜਾਣ, ਕੁਝ ਫਰਕ ਕੁਝ ਨਹੀਂ ਵੱਟਿਆ ਜਾਣਾ। ਬੀਜੇਪੀ ਦੀ ਨਫ਼ਰਤ ਦੀ ਰਾਜਨੀਤੀ ਦਾ ਬੀ ਪੰਜਾਬ 'ਚ ਨਹੀਂ ਉੱਗਣਾ। ਪੰਜਾਬੀ ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਿਮ ਹੈ, ਚਾਹੇ ਈਸਾਈ ਹੈ, ਉਹ ਪੰਜਾਬੀ ਹੈ। ਉਹ ਭਾਈਚਾਰਾ ਬਣਾ ਕੇ ਰੱਖਦੇ ਆ। ਉਹ ਦੁਨੀਆ ਲਈ, ਦੇਸ਼ ਲਈ, ਦੁਨੀਆ ਲਈ ਇੱਕ ਵੱਡਾ ਐਗਜ਼ਾਮਪਲ ਹੈ, ਜਿਹੜੇ ਆਪਸ 'ਚ ਮਜ਼ਬੂਤੀ ਨਾਲ ਭਾਈਚਾਰਾ ਸਾਂਝ ਬਣਾ ਕੇ ਰੱਖਦੇ ਆ। ਸੋ ਬੀਜੇਪੀ ਦੀ ਦਾਲ ਪੰਜਾਬ ਤੇ ਨਹੀਂ ਗਲਣੀ।